ਇਹਨਾਂ ਨੂੰ ਇੰਨਾ ਆਪਾਂ ਭੂਏ ਚਾੜਤਾ, ਇਹਨਾਂ ਦੇ ਗੋਡੀ ਹੱਥ ਲਾਉਂਦੇ ਆ। ਜਦੋਂ ਆਉਂਦੇ ਆ, ਮੈਂ ਰੋਜ਼ ਹੀ ਲੋਕਾਂ ਨੂੰ ਕਹਿੰਦਾ, ਤੁਹਾਨੂੰ ਵੀ ਕਹਿ ਕੇ ਚੱਲਿਆ ਜੇ ਕਿ ਲੀਡਰਾਂ ਨੂੰ ਐਦਾਂ ਬਹਾ ਕੇ ਚਾਹ ਪਿਆ ਕਰੋ ਜਿੱਦਾਂ ਇੱਥੇ ਬੈਠੇ। ਇਹਨਾਂ ਨੂੰ ਕਾਜੂ ਬਦਾਮ ਖਵਾਉਣੇ ਬੰਦ ਕਰ ਦਿਓ। ਮੈਂ ਅਜਨਾਲੇ ਦੇ ਵਿੱਚ ਹਦਾਇਤ ਕੀਤੀ ਜੇ ਕਿ ਜਿਹੜੇ ਪਿੰਡ ਮੈਂ ਜਾਵਾਂ, ਉੱਥੇ ਕਾਜੂ ਬਦਾਮ ਨਜ਼ਰ ਨਹੀਂ ਆਉਣੇ ਚਾਹੀਦੇ। ਇਹਨਾਂ ਨੂੰ ਤੁਸੀਂ ਕਾਜੂ ਬਦਾਮ ਖਵਾਉਂਦੇ ਆ, ਇਹ ਮੁੜ ਕੇ ਰਾਤ ਨੂੰ ਸੋਚਦੇ ਆ ਦਿਮਾਗ ਨਾਲ ਕਿ ਇਹ ਸਰਦਾਰ ਖਹਿਰੇ ਵਾਲਿਆਂ ਨੇ ਮੈਨੂੰ ਮੈਨੂੰ ਸਾਨੂੰ ਬਦਾਮ ਖਵਾਏ ਨੇ, ਪਿੰਡ ਨੂੰ ਪਿੰਡ ਦਾ ਕਿੱਦਾਂ ਆਪਾਂ ਨਕਸ਼ਾ ਬਣਾ ਕੇ ਲੈ ਜਾਂਦੇ। ਜਿੰਨੇ ਬਦਾਮ ਖਵਾਉਂਦੇ ਹੋ, ਕਾਜੂ ਜਿੰਨੇ ਤੁਸੀਂ ਖਵਾਉਂਦੇ ਹੋ, ਸਭ ਉਹਨਾਂ ਤੁਹਾਡੇ ਤੇ ਹੀ ਵਰਤਦੇ ਆ। ਤੁਹਾਡੇ ਗਾੜੀ ਹੱਥ ਜੋੜੇ ਨੇ। ਉਹ ਬਾਕੀ ਲੋਕ ਬਾਹਰ ਬੈਠੇ ਹੁੰਦੇ ਆ, ਉਹਨਾਂ ਨੂੰ ਕਹਿੰਦੇ, ਨਾ ਜੀ ਨਾ, ਐਮਐਲਏ ਸਾਹਿਬ ਅੰਦਰ ਆ ਜਾਓ ਜੀ, ਐਮਐਲਏ ਐਮਐਲਏ ਸਾਹਿਬ ਅੰਦਰ ਬੈਠੋ ਜੀ। ਉਹਨਾਂ ਨੂੰ ਯਾਰ ਬੰਦਿਆਂ ਦੀ ਭਾਅ ਕਰੋ, ਉਹਨਾਂ ਨੂੰ ਭੂਏ ਆਪਾਂ ਹੀ ਚਾੜ ਲੈਂਦੇ। ਇਹਨਾਂ ਨੂੰ ਉਹ ਭੂਏ ਚਾੜਦੇ ਆਪਾਂ, ਮੁੜ ਕੇ ਫਿਰ ਉਹ ਤੁਹਾਨੂੰ ਗਾਲਾਂ ਕੱਢਦੇ ਆ, ਬੜਾ ਪੁੱਠਾ ਸਿੱਧਾ ਬੋਲਦੇ ਆ। ਮੈਂ ਤਾਂ ਆਪਣੇ ਹਲਕੇ ਦੇ ਵਿੱਚ ਪੱਕਾ ਹੀ ਕੀਤਾ ਜੇ ਭਾਈ, ਮੈਂ ਕਿਹਾ ਚਾਹ ਤੇ ਪਾਣੀ, ਗੱਡੀ ਪਾਣੀ ਤੇ ਚੱਲੂਗੀ, ਇਹਦੋਂ ਬਾਅਦ ਅਸੀਂ ਨਾ ਕੋਈ ਖਾਂਦੇ ਜੇ ਨਾ ਖਵਾਉਂਦੇ, ਕਿਉਂਕਿ ਪੰਜ ਕਿੱਲੇ ਵਾਲੇ ਆ, ਸਧਾਰਨ ਘਰ ਦੇ ਮੁੰਡੇ ਆ। ਪਰ ਇਹਨਾਂ ਲੀਡਰਾਂ ਨੂੰ ਆਪਾਂ ਭੂਏ ਚਾੜਿਆ ਸੀਗਾ। ਇਹਨਾਂ ਲੀਡਰਾਂ ਨੇ ਸਾਨੂੰ ਨਾਲੇ ਕੁੱਟਿਆ, ਨਾਲੇ ਲੁੱਟਿਆ, ਨਾਲੇ ਸਾਡੇ ਕੋਲ ਵੋਟਾਂ ਲਈਆਂ, ਨਾਲੇ ਆਪਾਂ ਜਾਂਦੇ ਆ ਢਾਈ ਢਾਈ ਘੰਟੇ ਨਾਲ ਬੂਹਾ ਗਾੜੀ ਪੈਂਦੇ ਆ। ਇਹ ਕਿਹੜੀ ਯੂਨੀਵਰਸਿਟੀ ਹੈ ਜੀ? ਮੈਂ ਤਾਂ ਕੱਲ ਮੀਡੀਆ ਨੂੰ ਕਹਿੰਦਾ ਸੀ ਕਿ ਇਹ ਕਿਹੜੀ ਯੂਨੀਵਰਸਿਟੀ ਹੈ ਕਿ ਸੰਤੋਖ ਸਿੰਘ ਰੰਧਾਵੇ ਦੇ ਮੁੰਡਿਆਂ ਨੇ ਉਹਦੇ ਪਰਿਵਾਰ ਦੇ ਐਮਐਲਏ ਬਣਨਾ, ਬਾਕੀਆਂ ਨੇ ਕਿਉਂ ਨਹੀਂ ਬਣਨਾ ਜੀ? ਇਹ ਪਿੰਡ ਵਾਲਿਆਂ ਕਿਉਂ ਨਹੀਂ ਕਿਉਂ ਨਹੀਂ ਬਣਨਾ? ਬਾਕੀ ਕਿਉਂ ਨਹੀਂ ਬਣ ਸਕਦੇ? ਉਹ ਕਹਿੰਦੇ ਕਾਂਗਰਸ ਦੇ ਉਮੀਦਵਾਰ ਹੈ, ਉਹ ਲਾਇਆ ਕਿਤੇ ਕਾਂਗਰਸ ਦਾ ਪੋਸਟਰ ਬੈਨਰ? ਨਾ ਰਾਹੁਲ ਗਾਂਧੀ ਲੱਭਾ, ਨਾ ਬਾਜਵਾ ਲੱਭਾ, ਨਾ ਕਿਤੇ ਤਿਲਕ ਲੱਭਾ ਪੋਸਟਰ ਦੇ ਉੱਤੇ। ਉਹਨਾਂ ਨੇ ਆਪਣੀ ਲਾਈ ਆ ਕਿ ਸਾਡਾ ਪਰਿਵਾਰ ਵਾਲਾ ਜੀ, ਸਾਡੀ ਵਿਰਾਸਤ ਸੰਤੋਖ ਸਿੰਘ ਰੰਧਾਵੇ ਦੀ ਵਿਰਾਸਤ ਏਦਾਂ ਕਿ ਜਿੱਦਾਂ ਵਸੀਅਤ ਦੇ ਵਿੱਚ ਲਿਖ ਗਿਆ ਕਿ ਜਿਹੜਾ ਮੇਰੇ ਘਰ ਜੰਮੂਗਾ ਐਮਐਲਏ। ਕਾਂਗਰਸ ਪਾਰਟੀ ਨੇ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਇੰਦਰਾ ਗਾਂਧੀ, ਸੰਜੇ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਇੱਦਾਂ ਹੀ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਘਰਦੀ, ਭੱਠਲ, ਬਰਾੜ, ਢਿੱਲੋਂ, ਬਹੁਤ ਵੱਡੇ ਵੱਡੇ ਪ੍ਰਧਾਨ ਕਾਂਗਰਸੀ ਜਿਹੜੇ ਅੱਠ ਅੱਠ ਵਾਰ ਐਮਐਲਏ ਬਣੇ ਸੀਗੇ। ਇਹਨਾਂ ਸਾਰਿਆਂ ਨੂੰ ਹਰਾਇਆ ਤੇ ਪਰਿਵਾਰਵਾਦ ਜਿਹੜਾ ਖਤਮ ਕੀਤਾ।
ਆ ਜਿਹੜੀ ਨੁੱਕਰ ਹੈ, ਇਹ ਉਸ ਸਮੇਂ ਬਚ ਗਈ। ਅਸੀਂ ਉਧਰ ਨੂੰ ਅੰਮ੍ਰਿਤਸਰ ਵਾਲੇ ਪਾਸੇ, ਤਰਨਤਾਰਨ ਵਾਲੇ ਪਾਸੇ, ਕੈਰੋਸ਼ਾਹੀ ਜਿਹੜੀ ਬਹੁਤ ਪੁਰਾਣੀ ਸੀਗੀ, ਜਿਹਦੇ ਜੜ੍ਹਾਂ ਮਾਝੇ ਬਹੁਤ ਮਜ਼ਬੂਤ ਸੀਗੀਆਂ,
ਕੀ? ਹੂੰ ਹੂੰ ਕਰ।
ਕੈਰੋਸ਼ਾਹੀ ਵੀ ਖਤਮ ਕੀਤੀ। ਪਰ ਤੁਹਾਡੇ ਤਿੰਨ ਹਲਕੇ ਏਦਾਂ ਦੇ ਜਿੱਥੇ ਪਰਿਵਾਰਵਾਦ ਦੀ ਜਕੜ ਜਿਹੜੀ ਹੈ ਇੰਨੀ ਜ਼ਿਆਦੀ ਹੈ ਕਿ ਜੇ ਤੁਸੀਂ ਡੀਪਲੀ ਸੋਚੋ, ਧਿਆਨ ਨਾਲ ਸੋਚੋ, ਸ਼ਾਮ ਨੂੰ ਬਹਿ ਕੇ ਸੋਚੋ, ਫੇਰ ਤੁਹਾਨੂੰ ਸਮਝ ਲੱਗੂ ਕਿ ਇਹਨਾਂ ਪਰਿਵਾਰਾਂ ਨੇ ਪਿਛਲੇ ਪੰਜਾਹ ਸਾਲਾਂ ਤੋਂ ਸਾਡੇ ਉੱਤੇ, ਤੁਹਾਡੇ ਉੱਤੇ ਕਿੱਦਾਂ ਰਾਜ ਕੀਤਾ। ਆ ਸਾਹਮਣੇ ਆਪਣੇ ਇੱਧਰ ਕਾਦੀਆਂ ਹਲਕਾ, ਕਾਦੀਆਂ ਹਲਕੇ ਦੇ ਵਿੱਚ ਪਹਿਲਾਂ ਸਰਦਾਰ ਸਤਨਾਮ ਸਿੰਘ ਬਾਜਵਾ ਜੀ, ਫਿਰ ਉਹਨਾਂ ਦੇ ਪੁੱਤਰ ਪ੍ਰਤਾਪ ਬਾਜਵਾ ਜੀ, ਫਿਰ ਉਹਨਾਂ ਦੇ ਭਾਈ ਸਾਹਿਬ ਫਤਿਹ ਬਾਜਵਾ ਜੀ, ਉਹਨਾਂ ਦੀ ਪਤਨੀ ਚਰਨਜੀਤ ਕੌਰ ਬਾਜਵਾ ਜੀ, ਹੁਣ ਫਿਰ ਪ੍ਰਤਾਪ ਬਾਜਵਾ ਜੀ। ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਪੁੱਤ ਭਰਾ, ਉਹਨਾਂ ਦੀਆਂ ਨੂੰਹਾਂ, ਉਹਨਾਂ ਦੀਆਂ ਧੀਆਂ ਅੱਗੇ ਤੁਰੀਆਂ ਆਉਂਦੀਆਂ। ਬਿਲਕੁਲ ਨਾਲ ਆਪਣੇ ਫਤਿਹਗੜ੍ਹ ਚੂੜੀਆਂ ਲੱਗਦਾ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ। ਪਹਿਲਾਂ ਉਹਨਾਂ ਦੇ ਪਿਤਾ ਜੀ ਪੈਂਤੀ ਚਾਲੀ ਸਾਲ ਲਗਾਤਾਰ ਐਮਐਲਏ ਬਣਦੇ ਰਹੇ, ਮੰਤਰੀ ਬਣਦੇ ਰਹੇ। ਉਹਨਾਂ ਤੋਂ ਬਾਅਦ ਤ੍ਰਿਪਤ ਰਜਿੰਦਰ ਜੀ ਪਿਛਲੇ ਤੀਹ ਪੈਂਤੀ ਸਾਲ ਤੋਂ ਉੱਥੇ ਕਾਬਜ਼ ਨੇ। ਅੱਗੇ ਉਹਨਾਂ ਦਾ ਪੁੱਤਰ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਚੇਅਰਮੈਨ ਹੈ। ਔਰ ਜਿਸ ਹਲਕੇ ਦੇ ਵਿੱਚ ਆਪਾਂ ਇਲੈਕਸ਼ਨ ਲੜੇ, ਇੱਥੇ ਸਰਦਾਰ ਸੰਤੋਖ ਸਿੰਘ ਰੰਧਾਵਾ ਜੀ ਕਰੀਬ ਚਾਲੀ ਸਾਲ ਸੱਤਾ ਦੇ ਵਿੱਚ ਰਹੇ। ਉਹ ਐਮਐਲਏ ਬਣੇ, ਮੰਤਰੀ ਬਣੇ, ਫਿਰ ਐਮਐਲਏ ਬਣੇ, ਮੰਤਰੀ ਬਣੇ। ਗਿਆਨੀ ਜ਼ੈਲ ਸਿੰਘ ਦੇ ਨਾਲ, ਦਰਬਾਰਾ ਸਿੰਘ ਦੇ ਨਾਲ ਕਾਂਗਰਸ ਦੇ ਪ੍ਰਧਾਨ ਰਹੇ। ਉਹਨਾਂ ਤੋਂ ਬਾਅਦ ਪਿਛਲੇ ਕਰੀਬ ਪੱਚੀ ਸਾਲ ਤੋਂ ਉਹਨਾਂ ਦੇ ਬੇਟਾ ਸੁਖਜਿੰਦਰ ਸਿੰਘ ਰੰਧਾਵਾ, ਸੁੱਖੀ ਰੰਧਾਵਾ ਜੀ, ਉਹ ਇੱਥੇ ਕਾਬਜ਼ ਨੇ। ਹੁਣ ਉਹਨਾਂ ਦੀ ਪਤਨੀ ਆਪਣੀ ਉਮੀਦਵਾਰ ਹੈ ਤੁਹਾਡੇ ਹਲਕੇ ਤੋਂ। ਔਰ ਜਿਹੜੀ ਗੱਲ ਮੈਂ ਤੁਹਾਨੂੰ ਕਹਿਣਾ ਹੈ, ਉਹਨਾਂ ਨੇ ਜਿਹੜਾ ਪੋਸਟਰ ਜਾਰੀ ਕੀਤਾ ਆਪਣੀ ਇਲੈਕਸ਼ਨ ਦਾ, ਉਹ ਪੋਸਟਰ ਤੇ ਕੀ ਲਿਖਿਆ ਕਿ ਸੇਵਾ ਤੁਹਾਡੀ, ਵਿਰਾਸਤ ਸਾਡੀ। ਉਹਦੇ ਤੇ ਆਪਣੀ ਫੋਟੋ, ਆਪਣੀ ਪਤਨੀ ਦੀ ਫੋਟੋ ਤੇ ਆਪਣੇ ਬੇਟੇ ਦੀ ਫੋਟੋ ਲਾਈ ਹੈ। ਬੇਟੇ ਦੀ ਫੋਟੋ ਲਾਉਣ ਦਾ ਮਤਲਬ ਹੈ ਕਿ ਐਤਕਾਂ ਉਹਦੀ ਉਮਰ ਨਹੀਂ ਪੂਰੀ ਸੀਗੀ, ਸਤਾਈ ਦੇ ਵਿੱਚ ਹੁਣ ਉਹ ਐਮਐਲਏ ਹੋਊਗਾ। ਇਹ ਜਿਹੜਾ ਪਰਿਵਾਰਵਾਦ, ਪੀੜ੍ਹੀ ਦਰ ਪੀੜ੍ਹੀ ਸਿਆਸਤ, ਇਹਨੇ ਸਾਨੂੰ ਕਿੰਨੀ ਬੁਰੀ ਤਰ੍ਹਾਂ ਪੰਜਾਹ ਸਾਲਾਂ ਵਿੱਚ ਕੁੱਟਿਆ ਵੀ ਹੈ ਤੇ ਲੁੱਟਿਆ ਵੀ ਹੈ। ਉਹ ਕਿਉਂਕਿ ਉਹਨਾਂ ਦੀ ਧੌਣ 'ਚ ਕਿੱਲਾ, ਉਹ ਸਮਝੇ ਕਿ ਅਸੀਂ ਮਾਲਕ ਹੈ ਡੇਰਾ ਬਾਬਾ ਨਾਨਕ ਦੇ, ਅਸੀਂ ਇੱਥੇ ਰਾਜੇ ਮਹਾਰਾਜੇ ਕਾਦੀਆਂ ਵਾਲੇ ਸਮਝਦੇ ਪ੍ਰਤਾਪ ਹੋਣੀ, ਅਸੀਂ ਰਾਜੇ ਮਹਾਰਾਜੇ। ਔਰ ਜਿੰਨੀ ਗੁੰਡਾਗਰਦੀ ਇੱਥੇ ਹੈ, ਜਿੰਨੀ ਇਹ ਗੁੰਡਾਗਰਦੀ ਕਰਦੇ ਸੁੱਖੀ ਰੰਧਾਵੇ ਹੋਣੀ, ਮੈਂ ਹੈਰਾਨ ਹਾਂ। ਚਾਹੀਦਾ ਕੋਈ ਕਹਿੰਦਾ ਸਾਡੇ ਪੁੱਤ ਦਾ ਕਤਲ ਕਰਾਤਾ, ਕੋਈ ਕਹਿੰਦਾ ਜੀ ਸਾਡੇ ਭਰਾ ਦਾ ਕਤਲ ਕਰਾਤਾ, ਕੋਈ ਕਹਿੰਦਾ ਜੀ ਮੇਰਾ ਮੁੰਡਾ ਅੰਦਰ ਕਰਾਤਾ। ਰਾਤੀ ਤੁਹਾਡੇ ਇਲਾਕੇ ਵਿੱਚ ਸੀਗਾ ਮੈਂ, ਉੱਥੇ ਇੱਕ ਮੁੰਡਾ ਮਿਲਿਆ ਮੈਨੂੰ, ਕਹਿੰਦਾ ਜੀ ਮੈਂ ਤੇਰਾਂ ਸਾਲ ਦਾ ਜਦੋਂ ਸੁੱਖੀ ਰੰਧਾਵੇ ਨੇ ਮੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਕਰਾਤਾ। ਇਹ ਸਿਆਸਤ ਹੈ ਤੁਹਾਡੇ ਇਲਾਕੇ ਦੀ। ਇਹ ਸਿਆਸਤ ਤਾਂ ਹੈ ਕਿਉਂਕਿ ਅਸੀਂ ਬਾਰ-ਬਾਰ ਇਹਨਾਂ ਨੂੰ ਵੋਟਾਂ ਪਾ ਦਿੰਦੇ ਹਾਂ, ਅਸੀਂ ਬਾਰ-ਬਾਰ ਇਹਨਾਂ ਨੂੰ ਮਜ਼ਬੂਤ ਕਰ ਦਿੰਦੇ ਹਾਂ। ਇਸ ਕਰਕੇ ਮੈਂ ਤੁਹਾਨੂੰ ਭਰਾ ਬੇਨਤੀ ਕਰਦਾ ਹਾਂ, ਜਿੱਦਾਂ ਬਾਕੀ ਪੰਜਾਬ ਦੇ ਵਿੱਚ ਪਰਿਵਾਰਵਾਦ ਸਾਡੀ ਪਾਰਟੀ ਨੇ ਖਤਮ ਕੀਤਾ, ਏਦਾਂ ਹੀ ਹੁਣ ਲੋੜ ਹੈ ਕਿ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਖਤਮ ਕਰੀਏ। ਭਾਵੇਂ ਢਾਈ ਸਾਲ ਵੀ ਆ, ਭਾਵੇਂ ਦੋ ਸਾਲ ਨੇ, ਤੁਹਾਡੇ ਜਿਹੜੇ ਕੰਮ ਹੈ ਡੇਰਾ ਬਾਬਾ ਨਾਨਕ ਹਲਕੇ ਦੇ ਕੰਮ, ਤੁਹਾਡੇ ਪਿੰਡ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ।